ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ, ਜਿੱਥੇ ਕਿ ਧੰਨ ਧੰਨ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਸੋ ਉਹਨਾਂ ਨੂੰ ਪ੍ਰਣਾਮ ਕਰਨ ਦੇ ਲਈ ਸੰਗਤਾਂ ਇੱਥੇ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਸੋ ਇਹ ਸ਼ਹੀਦੀ ਦਿਹਾੜੇ ਜੋ ਚੱਲ ਰਹੇ ਨੇ, ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਨੇ। ਤੇ ਆਓ ਇੱਥੇ ਆਪਾਂ ਗੱਲਬਾਤ ਕਰਦੇ ਹਾਂ ਜੋ ਸੰਗਤਾਂ ਪਹੁੰਚੀਆਂ ਨੇ ਉਹਨਾਂ ਦੇ ਨਾਲ, ਅਤੇ ਵੱਖ-ਵੱਖ ਪਦਾਰਥਾਂ ਦੇ, ਪਕਵਾਨਾਂ ਦੇ ਇੱਥੇ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਲੰਗਰ ਵੀ ਲਗਾਏ ਗਏ ਨੇ, ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਸੋ ਗੁਰੂ ਨਾਨਕ ਸੇਵਾ ਮਿਸ਼ਨ ਲੁਧਿਆਣਾ ਦੇ ਵੱਲੋਂ ਜੋ ਕਿ ਸਫਰੇ ਸ਼ਹਾਦਤ ਚੱਲਦਾ ਹੈ, ਕੁੰਮਾ ਮਸ਼ਕੀ ਤੋਂ ਲੈ ਕੇ ਸਹੇੜੀ, ਕੋਤਵਾਲੀ ਸਾਹਿਬ, ਮੋਰਿੰਡਾ ਅਤੇ ਠੰਡਾ ਬੁਰਜ ਸ੍ਰੀ ਫ਼ਤਹਿਗੜ੍ਹ ਸਾਹਿਬ, ਸੋ ਇੱਥੋਂ ਤੱਕ ਇਹਨਾਂ ਦਾ ਨਿਰੰਤਰ ਲੰਗਰ ਇਹ ਲਗਾਉਂਦੇ ਨੇ। ਆਪਾਂ ਗੱਲਬਾਤ ਕਰਦੇ ਆ ਵੀਰ ਜੀ ਸ਼ੈਰੀ ਜੀ ਨਾਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਕਹਿਣਾ ਜੀ, ਤੁਹਾਨੂੰ ਕਈ ਸਾਲਾਂ ਤੋਂ ਤੁਸੀਂ ਇਹ ਲੰਗਰ ਲਗਾਉਂਦੇ ਆ ਰਹੇ ਹੋ।
ਮੈਂ ਫਿਰ ਸਭ ਤੋਂ ਪਹਿਲਾਂ ਤੇ ਧੰਨ ਧੰਨ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦਾ ਦਿਲ ਦੀ ਗਹਿਰਾਈ ਤੋਂ ਸ਼ੁਕਰਾਨਾ ਕਰਦਾ, ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ, ਜਿਹੜੇ ਤਰਸ ਕਰਕੇ ਇਹਨਾਂ ਨਿਮਾਣਾ ਬੱਚਿਆਂ ਕੋਲੋਂ ਗੁਰੂ ਨਾਨਕ ਸੇਵਾ ਮਿਸ਼ਨ ਪੂਰੀ ਟੀਮ ਵੱਲੋਂ ਆਪ ਤਰਸ ਕਰਕੇ, ਨਜ਼ਰ ਕਰਕੇ, ਬਖਸ਼ਿਸ਼ ਕਰਕੇ ਹਰ ਸਾਲ ਚਾਰੋਂ ਦਿਨ ਹਮੇਸ਼ਾ ਪਿਛਲੇ ਕਈ ਸਾਲਾਂ ਤੋਂ ਸੇਵਾ ਲੈਂਦੇ ਆ ਰਹੇ ਨੇ। ਇਹ ਉਹਨਾਂ ਦਾ ਹੀ ਤਰਸ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਿਰ ਤੇ ਹੱਥ ਹੈ, ਜੋ ਨਿਰੰਤਰ ਇਹ ਸਾਰੇ ਨੌਜਵਾਨਾਂ ਵੱਲੋਂ ਤਨ, ਮਨ ਅਤੇ ਧਨ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਸੇਵਾ ਲੈਂਦੇ ਆ ਰਹੇ ਨੇ। ਔਰ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਬੇਨਤੀ ਜੋਦੜੀ ਹੈ ਕਿ ਜਿਸ ਤਰ੍ਹਾਂ ਹੁਣ ਤੱਕ ਆਪਣੇ ਚਰਨਾਂ ਨਾਲ ਜੋੜ ਕੇ ਇਸ ਪੜਾਅ ਤੱਕ ਲੈ ਕੇ ਆਏ ਹੋ, ਅੱਗੋਂ ਵੀ ਰਹਿੰਦੇ ਸਵਾਸਾਂ ਤੱਕ ਇਸੇ ਤਰ੍ਹਾਂ ਵੱਧ ਚੜ੍ਹ ਕੇ ਹੌਸਲਾ ਦੇ ਕੇ, ਹਿੰਮਤ ਦੇ ਕੇ ਸੇਵਾ ਲੈਂਦੇ ਰਹਿਣ।
ਜੀ ਵੀਰ ਜੀ, ਜਿਵੇਂ ਕਿ ਮਤਲਬ ਕਿ ਹਲਵਾਈ ਹੋ ਗਏ, ਇੰਨਾ ਸਮਾਨ ਲੈ ਕੇ ਆਉਣਾ, ਰਾਸ਼ਨ ਲੈ ਕੇ ਆਉਣਾ, ਇਹ ਸਾਰਾ ਤੁਸੀਂ ਆਪਣੇ ਨਾਲ ਹੀ ਲੈ ਕੇ ਆਉਂਦੇ ਹੋ?
ਬਿਲਕੁਲ ਜੀ, ਇਹ ਵਾਹਿਗੁਰੂ ਜੀ ਦੀ ਤਰਸ ਹੈ ਸਾਡੇ ਤੇ।
ਜੀ
ਇਹ ਅਸੀਂ ਚਾਰੇ ਦਿਨ ਇਹ ਹਲਵਾਈ ਸਾਡੇ ਪੜਾਅ ਤੋਂ ਪੜਾਅ ਅੱਗੇ ਜਾਈ ਜਾਂਦੇ ਨੇ ਜੀ।
ਜੀ
ਅਸੀਂ ਇਹ ਇਹ ਪਹਿਲੇ ਕੁਮੇ ਮਾਸ਼ਕੀ ਤੋਂ ਸਹੇੜੀ ਪਹੁੰਚ ਜਾਂਦੇ ਨੇ, ਸਹੇੜੀ ਤੋਂ ਫਿਰ ਕੋਤਵਾਲੀ ਸਾਹਿਬ, ਕੋਤਵਾਲੀ ਸਾਹਿਬ ਤੋਂ ਫਤਿਹਗੜ੍ਹ ਸਾਹਿਬ।
ਜੀ
ਹੁਣ ਅੱਜ ਇਹ ਲਾਸਟ ਮਹਾਰਾਜ ਨੇ ਫਾਈਨਲ ਪਰਚਾ ਮਹਾਰਾਜ ਨੇ ਸਾਨੂੰ ਅੱਜ ਜੋ ਰਿਜ਼ਲਟ ਕੱਢ ਕੇ ਅੱਜ ਅਸੀਂ ਉਹਨਾਂ ਨੂੰ ਮਤਲਬ ਇੱਕ ਸ਼ਰਧਾਂਜਲੀ ਦਿੰਦੇ ਹੋਏ ਅੱਜ ਇੱਥੇ ਸਮਾਪਤੀ ਕਰਕੇ ਅਸੀਂ ਅੱਜ ਵਾਪਸ ਚਲੇ ਜਾਵਾਂਗੇ ਜੀ ਉੱਥੇ ਜੀ।
ਸੋ ਕਿਹੜੇ ਕਿਹੜੇ ਪਕਵਾਨ ਹੁੰਦੇ ਆ ਆਪਣੇ ਕੋਲ?
ਇਹ ਮਹਾਰਾਜ ਦੀ ਕਿਰਪਾ ਨਾਲ ਜੀ ਇਹ ਲੰਗਰ ਦੀ ਸੇਵਾ ਜੀ, ਇਹਦੇ 'ਚ ਪੁਲਾਓ ਹੁੰਦੇ ਨੇ ਜੀ, ਕੁਲਚੇ ਛੋਲੇ ਹੁੰਦੇ ਨੇ ਜੀ, ਤੇ ਬਾਕੀ ਜਿਹੜਾ ਵੀ ਹੋਰ ਦੁੱਧ ਦੀ ਸੇਵਾ ਵਿੱਚ ਕੋਈ ਦੇ ਜਾਂਦਾ ਜੀ, ਦੁੱਧ ਦੀ ਸੇਵਾ ਵੀ ਵਿੱਚ ਨਾਲ ਚੱਲਦੀ ਰਹਿੰਦੀ ਹੈ ਜੀ।
ਜੀ ਜੀ। ਸੋ ਟਰਸਟ ਦੇ ਵਿੱਚ ਤੁਹਾਡੇ ਇਕੱਲੇ ਟਰਸਟ ਦੀ ਸੇਵਾ ਹੁੰਦੀ ਹੈ ਜਾਂ ਕੋਈ ਹੋਰ ਵੀ ਆ ਕੇ ਕੋਈ ਦਾਨ ਪੁੰਨ ਕਰ ਦਿੰਦਾ?
ਨਹੀਂ, ਕਿਸੇ ਕੋਲੋਂ ਨਹੀਂ, ਅਸੀਂ ਆਪਣੇ ਵੱਲੋਂ ਹੀ ਸਾਰੇ ਜਿੰਨੇ ਸਾਡੇ ਸਹਿਯੋਗੀ ਨੇ ਸਾਰੇ ਟੀਮ ਵਰਕ ਸਾਡੀ, ਅਸੀਂ ਕਿਸੇ ਕੋਲ ਨਹੀਂ ਜਾਂਦੇ ਇਕੱਠਾ ਕਰਨੇ ਸੀ।
ਜੀ
ਇਹ ਅਸੀਂ ਆਪਣੀ ਸਾਡੀ ਟੀਮ ਵਰਕ ਹੈ ਜੀ ਸਾਡਾ।
ਜੀ
ਉਹਦੇ ਵਿੱਚ ਅਸੀਂ ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਹੋਰ ਜਿਹੜੇ ਕੋਈ ਲੋੜਵੰਦ ਆ ਜਾਂਦੇ ਨੇ ਜਾਂ ਲੰਗਰਾਂ ਦੀ ਸੇਵਾ ਸਾਡੀ ਚੱਲਦੀ ਰਹਿੰਦੀ ਜੀ ਪਿੱਛੇ।
ਜੀ। ਯਾਨੀ ਤੁਸੀਂ ਪੂਰਾ ਸਾਲ ਮਤਲਬ ਐਕਟਿਵ ਰਹਿੰਦੇ ਹੋ?
ਹਾਂਜੀ ਹਾਂਜੀ, ਇਹ ਸਾਰਾ ਸਾਲ ਸਾਡੇ ਕੋਲ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੀਆਂ ਉਹ ਸੇਵਾਵਾਂ ਲੈਂਦੇ ਰਹਿੰਦੇ ਨੇ ਜੀ, ਉਹ ਇੱਦਾਂ ਹੀ ਬਣਾਈ ਰੱਖਣ ਤਰ ਸਾਡੇ ਕੋਲੋਂ ਤੇ ਸੇਵਾਵਾਂ ਲੈਂਦੇ ਰਹਿਣ ਜੀ ਸਾਡੇ ਕੋਲੋਂ,
ਜੀ ਜੀ ਜੀ। ਸੋ ਸਾਡੀ ਵੀ ਵਾਹਿਗੁਰੂ ਅੱਗੇ ਇਹੀ ਦੁਆ ਹੈ, ਇਹੀ ਬੇਨਤੀ ਹੈ ਕਿ ਤੁਹਾਡਾ ਇਹ ਜੋ ਲੰਗਰ ਹੈ ਇਸੇ ਤਰ੍ਹਾਂ ਚੱਲਦਾ ਰਹੇ ਤੇ ਤੁਸੀਂ ਨਿਰੰਤਰ ਇਸ ਤਰ੍ਹਾਂ ਹੀ ਜੋ ਸਕੂਲਾਂ ਦੇ ਵਿੱਚ ਜੋ ਬੱਚਿਆਂ ਦੀ, ਜੋ ਗਰੀਬਾਂ ਦੀ, ਲੋੜਵੰਦਾਂ ਦੀ ਜੋ ਸੇਵਾ ਹੈ ਉਹ ਤੁਸੀਂ ਕਰਦੇ ਰਹੋ।
ਉਹ ਚੱਲਦੀ ਨੇ। ਬਿਲਕੁਲ ਜੀ ਬਿਲਕੁਲ, ਮਹਾਰਾਜ ਕਿਰਪਾ ਕਰਨ, ਇਹ ਸੇਵਾਵਾਂ ਸਾਡੇ ਕੋਲ ਤਰਸ ਕਰਕੇ ਲੈਂਦੇ ਰਹਿਣ ਤੇ ਅਸੀਂ ਨਿਮਾਣੇ ਬਣ ਕੇ ਇਹ ਕੰਮ ਕਰਦੇ ਰਹੀਏ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਸ਼ਹੀਦਾਂ ਨੂੰ ਪ੍ਰਣਾਮ ਕਰਨ ਦੇ ਲਈ ਆਉਂਦੀ ਹੈ ਸੰਗਤ, ਸੋ ਤੁਸੀਂ ਇਹ ਲੰਗਰ ਲਗਾਇਆ ਹੋਇਆ ਦਵਾਈਆਂ ਦਾ, ਸੋ ਕਿੱਥੋਂ ਆਪਾਂ ਆਉਂਦੇ ਆ?
ਇਹ ਏਕ ਜਰੀਆ ਟੀਮ ਬੱਸੀ ਪਠਾਣਾ ਜੀ, ਲੁਧਿਆਣੇ ਦਾ ਅਨਮੋਲ ਕਵਾਤਰਾ ਸਾਹਿਬ ਦੀ ਦੇਣ ਹੈ ਇਹ ਟੀਮ ਨੂੰ ਬਹੁਤ ਵੱਡੀ।
ਜੀ ਜੀ ਜੀ
ਇਹ ਪੂਰਾ ਡਿਸਟ੍ਰਿਕਟ ਫਤਿਹ ਫਤਿਹਗੜ੍ਹ ਸਾਹਿਬ ਅਸੀਂ ਪੰਜ ਸਾਲ ਤੋਂ ਕਵਰ ਕਰ ਰਹੇ ਹਾਂ ਜੀ।
ਅੱਛਾ ਜੀ।
ਕਿਸੇ ਵੀ ਲੋੜਵੰਦ ਪਰਿਵਾਰ ਨੂੰ ਲੋੜ ਹੁੰਦੀ ਹੈ ਦਵਾਈਆਂ ਦੀ ਜਾਂ ਇਲਾਜ ਨਹੀਂ ਕਰਵਾ ਸਕਦਾ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਫ੍ਰੀ ਆਫ ਕੋਸਟ, ਡੋਨਰਾਂ ਦੇ ਸਹਿਯੋਗ ਨਾਲ।
ਹਾਂਜੀ ਜੀ।
ਹਾਂਜੀ, ਕਿਸੇ ਵੀ ਟਾਈਮ, ਐਨੀ ਟਾਈਮ ਭਾਜੀ।
ਕਦੇ ਵੀ, ਕਿਸੇ ਵੀ ਟਾਈਮ, ਐਨੀ ਟਾਈਮ
ਪੰਜ ਸਾਲ ਤੋਂ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਤੇ ਉਹੀ ਸੇਵਾ ਨਿਰੰਤਰ ਚੱਲ ਰਹੀ ਹੈ।
ਜੀ। ਓਕੇ ਜੀ।
ਹਾਂਜੀ ਭਾਜੀ।
ਸੋ ਤੁਹਾਡਾ ਕੋਈ ਫੋਨ ਨੰਬਰ ਕੰਟੈਕਟ ਹੋਊਗਾ ਜੀ?
ਅਠਾਨਵੇਂ ਸੱਤ ਸੌ ਤਰੇਹਠ ਸੈਂਤੀ ਜ਼ੀਰੋ ਇੱਕੀ ਏਕ ਜਰੀਆ ਟੀਮ ਬੱਸੀ ਪਠਾਣਾ ਨੰਬਰ ਹੈ ਜੀ। ਬਾਕੀ ਸਾਡਾ ਹੈੱਡ ਆਫਿਸ ਦਾ ਜਿਹੜਾ ਨੰਬਰ ਹੈ ਅਠੱਤਰ ਅੱਠ ਸੌ ਇਕਾਨਵੇਂ ਅਠਾਹਠ ਅੱਠ ਉਣੰਜਾ ਭਾਜੀ।
ਜੀ
ਜਦੋਂ ਵੀ ਤੁਸੀਂ ਪੇਸ਼ੈਂਟ ਆ, ਤੁਸੀਂ ਜਦੋਂ ਮਰਜ਼ੀ ਉਹਨਾਂ ਨਾਲ ਕੰਸਲਟ ਕਰ ਸਕਦੇ ਹੋ, ਤੁਹਾਡੀ ਜ਼ਰੂਰ ਸੁਣੀ ਜਾਏਗੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਅਗਮਪ੍ਰੀਤ ਸਿੰਘ।
ਤੁਹਾਡਾ ਕੀ ਨਾਮ ਬੇਟਾ?
ਸ਼ੁਭਰੀਤ ਕੌਰ।
ਓਕੇ। ਕਿੱਥੋਂ ਆਏ ਤੁਸੀਂ?
ਭਾਗੋ ਮਾਜਰਾ।
ਭਾਗੋ ਮਾਜਰਾ। ਇਹ ਕਿੱਥੇ ਹੈ ਭਾਗੋ ਮਾਜਰਾ?
ਖਰੜ ਦੇ ਲਾਗ।
ਕਿੱਥੇ ਆਏ ਹੋ?
ਸ੍ਰੀ ਫ਼ਤਹਿਗੜ੍ਹ ਸਾਹਿਬ।
ਸ੍ਰੀ ਫ਼ਤਹਿਗੜ੍ਹ ਸਾਹਿਬ। ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ ਕੀ ਨੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਓਕੇ। ਸੋ ਇੱਥੇ ਫਤਿਹਗੜ੍ਹ ਸਾਹਿਬ ਪਤਾ ਕੀ ਹੋਇਆ ਸੀ?
ਇੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ।
ਓਕੇ।
ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਤਾਂ ਸੁਣ ਲਓ ਹਾਲ ਜੀ। ਪੁੱਤਰ ਵਿਛੜਿਆ ਤੁਸੀਂ ਚੱਲੇ, ਨਿਰਦਈਆਂ ਦੇ ਹੱਥ ਝੜ ਚੱਲੇ। ਮੈਂ ਵੀ ਤੁਹਾਡੇ ਮਗਰ ਆਉਣਾ, ਬਸ ਹੁਣ ਮੈਂ ਵੀ ਸੱਚਖੰਡ ਜਾਣਾ। ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੁਹਾਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੁਹਾਡੀ ਅੱਖੀਆਂ ਨੂੰ ਅਸੀਂ ਰਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ।
ਮੁਖੜ ਵਿਛੜੇ ਜਦ
ਮੈਂ ਵੀ ਤੁਹਾਡੇ ਮਗਰ ਆਉਣਾ, ਬਸ ਹੁਣ ਮੈਂ ਵੀ ਸੱਚਖੰਡ ਜਾਣਾ।
ਜਿਹੜਾ ਆ ਗਿਆ ਦਾਦੀ ਜਿੱਥੋਂ ਚਾਹੀਦਾ ਅਸਾਂ ਫਸਾ
ਵੇਲਾ ਆ ਗਿਆ ਏ ਦਾਦੀ ਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਦੀਦਾ।
ਕਿੱਥੋਂ ਆਏ ਤੁਸੀਂ?
ਮਹਿੰਦੋ।
ਇੰਦੌਰ। ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਫਤਿਹ।
ਬੋਲੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮਹਾ ਸਿੰਘ।
ਤੁਸੀਂ ਵੀ ਇੰਦੌਰ ਤੋਂ ਆਏ ਹੋ?
ਹਾਂਜੀ।
ਓਕੇ। ਸੋ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹ ਕਿੱਥੇ ਸ਼ਹੀਦ ਹੋਏ ਸੀ?
ਉਹ ਫਤਿਹਗੜ੍ਹ ਸਾਹਿਬ।
ਅੱਜ ਕਿਹੜੀ ਧਰਤੀ ਤੇ ਹੋ ਤੁਸੀਂ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸੋ ਉਹਨਾਂ ਨੂੰ ਪ੍ਰਣਾਮ ਕਰਨ ਆਏ ਹੋ?
ਹਾਂਜੀ।
ਜੀ। ਵੱਡੇ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਉਹਨਾਂ ਨੇ ਸ਼ਹੀਦੀ ਕਿੱਥੇ ਪਾਈ ਸੀ?
ਚਮਕੌਰ ਸਾਹਿਬ।
ਚਮਕੌਰ ਸਾਹਿਬ। ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਨਾਮ ਕੀ ਸੀ?
ਗੁਰੂ ਤੇਗ ਬਹਾਦਰ ਜੀ।
ਹਾਂ, ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਕਿੱਥੇ ਪਾਈ ਸੀ?
ਚਾਂਦਨੀ ਚੌਕ, ਦਿੱਲੀ।
ਜੀ। ਛੋਟੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਕੀਤੇ ਗਏ ਸੀ?
ਉਹ ਦੀਵਾਰ ਵਿੱਚ ਚੁਣ ਕੇ ਸ਼ਹੀਦ ਕੀਤੇ ਗਏ ਸੀ।
ਦੀਵਾਰ ਵਿੱਚ ਚਿਣ ਕੇ ਸ਼ਹੀਦ। ਸੋ ਮੋਤੀ ਮਹਿਰਾ ਜੀ ਨੇ ਕੀ ਕੀਤਾ ਸੀ?
ਮੋਤੀ ਮਹਿਰਾ ਜੀ ਨੇ ਉਹਨਾਂ ਨੂੰ ਦੁੱਧ ਛਕਾਇਆ ਸੀ।
ਦੁੱਧ ਛਕਾਇਆ ਸੀ। ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਲ ਕੌਣ ਸੀ?
ਮਾਤਾ ਗੁਜਰੀ ਜੀ।
ਮਾਤਾ ਗੁਜਰ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਸਮਰ ਪ੍ਰਤਾਪ ਸਿੰਘ ਚਹਿਲ।
ਤੁਹਾਡਾ ਕੀ ਨਾਮ ਹੈ?
ਪਰਮਵੀਰ ਸਿੰਘ ਰੰਗੀ।
ਪਿੰਡ ਕਿਹੜਾ ਤੁਹਾਡਾ?
ਨਗਾਵਾ।
ਅੱਜ ਤੁਸੀਂ ਅੱਧੀ ਰਾਤ ਹੋ ਗਈ, ਇੱਕ ਵੱਜ ਗਿਆ ਰਾਤ ਦਾ, ਸੋ ਤੁਸੀਂ ਠੰਡ ਦੇ ਵਿੱਚ ਇੱਥੇ ਬੈਠੇ ਹੋ, ਕੀ ਕਰ ਰਹੇ ਹੋ?
ਅਸੀਂ ਸਾਡੇ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹਾਂ।
ਨਗਰ ਕੀਰਤਨ ਦੇ ਦਰਸ਼ਨ ਕਰਨੇ ਆ?
ਹਾਂਜੀ।
ਅ, ਤੁਹਾਨੂੰ ਠੰਡ ਨਹੀਂ ਲੱਗ ਰਹੀ ਹੈਗੀ, ਅੱਧੀ ਰਾਤ ਹੋ ਗਈ?
ਨਹੀਂ ਜੀ, ਸਾਡੇ ਛੋਟੇ ਸਾਹਿਬਜ਼ਾਦੇ ਇੰਨੀ ਠੰਡ 'ਚ ਰਹੇ ਨੇ, ਸਾਨੂੰ ਵੀ ਨਹੀਂ ਠੰਡ ਲੱਗ ਰਹੀ।
ਅੱਛਾ, ਵਾਹ ਜੀ ਵਾਹ। ਛੋਟੇ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ?
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।